ਧੰਨਵਾਦ ਬਹੁਤ-ਬਹੁਤ ਸ਼ੁਕਰੀਆ ਬਹੁਤ ਹੀ ਖੂਬਸੂਰਤ ਸ਼ਹਿਰ ਚੰਡੀਗੜ੍ਹ ਔਰ ਅੱਜ ਚੰਡੀਗੜ੍ਹ ਦੇ ਇਸ ਖੂਬਸੂਰਤ ਗਰਾਊਂਡ ਦੇ ਵਿੱਚ ਮੰਚ ਤੇ ਆसीन ਮਾਨਯੋਗ ਗਵਰਨਰ ਸਾਹਿਬ ਔਰ ਚੰਡੀਗੜ੍ਹ ਦੇ ਪ੍ਰਸ਼ਾਸਕ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਮਾਨਯੋਗ हरियाणा ਦੇ ਗਵਰਨਰ ਸਾਹਿਬ ਮਾਨਯੋਗ ਸੀਐਮ ਹਰਿਆਣਾ ਸ੍ਰੀ ਨਾਇਬ ਸਿੰਘ ਸੈਣੀ ਜੀ ਹਰਿਆਣਾ ਕੈਬਨਿਟ ਦੇ ਮੰਤਰੀगण ਹਰਿਆਣਾ ਵਿਧਾਨ ਸਭਾ ਦੇ ਅਧਿਐਕਸ਼ ਸਪੀਕਰ ਸਾਹਿਬ ਰਾਜ ਸਭਾ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਰਾਜ ਸਭਾ ਦੇ ਮੈਂਬਰ ਸਹਿਬਾਨ और माननीय पूजन जोग लोकेश मुनि जी आचार्य जैन आचार्य जो भूपेंद्र सिंह जी शंकराचार्य जी अलग अलग धर्मों से जे फादर बैठे हैं ईसाई धर्म से सो आज बहुत सारियाँ ਸੰਸਥਾਵਾਂ ਚੰਡੀਗੜ੍ਹ ਦੀਆਂ ਐਨ ਜੀਓਜ਼ ਐਨ ਸੀ ਸੀ ਔਰ ਜੋ ਦੇਸ਼ ਨੂੰ ਪਿਆਰ ਕਰਨ ਵਾਲੇ ਲੋਕ ਨੇ ਆਜੋ ਲੰਪੀਅਨ ਆਫੀਸਰ ਸਹਿਬਾਨ ਜਿਨਨੇ ਵੀ ਪ੍ਰਸ਼ਾਸਨ ਦੇ ਚੰਡੀਗੜ੍ਹ ਦੇ ਆਏ ਨੇ ਔਰ ਸਭ ਤੋਂ ਬਾਅਦ ਜਿਨ੍ਹਾਂ ਨੂੰ ਅਸੀਂ ਮੈਸੇਜ ਦੇਣਾ ਹੈ ਤੇ ਜਿਨ੍ਹਾਂ ਰਾਹੀਂ ਮੈਸੇਜ ਅੱਗੇ ਪਹੁੰਚਾਉਣਾ ਹੈ ਪਿਆਰੇ ਪਿਆਰੇ ਬੱਚੇ ਸਕੂਲਾਂ ਦੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਬੱਚੋ ਤੁਹਾਡੀ ਉਮਰ ਇਦਾਂ ਦੀ ਹੈ ਕਿ ਬੜੀ ਜਲਦੀ ਪ੍ਰਭਾਵਿਤ ਹੋ ਜਾਂਦੇ ਕੋਰੇ ਕਾਗਜ਼ ਵਰਗਾ ਮਨ ਹੈ ਜੋ ਮਰਜ਼ੀ ਲਿਖ ਦੋ ਉਹੀ ਪੱਕ ਜਾਂਦਾ ਬਾਅਦ ਚ ਮੇਰੇ ਕੋਲ ਐਗਜ਼ਾਮਪਲਸ ਪਈਆਂ ਨੇ ਉਦਾਹਰਨਾਂ ਪਈਆਂ ਨੇ ਕਿ ਇਸ ਉਮਰ ਦੇ ਵਿੱਚ ਬੁਰੀ ਸੰਗਤ ਦਾ ਸ਼ਿਕਾਰ ਹੋਣ ਦੇ ਚਾਂਸ ਜ਼ਿਆਦਾ ਰਹਿੰਦੇ ਆ ਕਿਉਂਕਿ ਯਾਰ ਦੋਸਤ ਬੈਠੇ ਆ ਯਾਰੀ ਦੋਸਤੀ ਦੀ ਕਸਮ ਯਾਰ ਤੂੰ ਇੱਕ ਵਾਰੀ ਨਸ਼ਾ ਕਰਕੇ ਦੇਖ ਲਾ ਤੈਨੂੰ ਯਾਰੀ ਦੋਸਤੀ ਦੀ ਕਸਮ ਉਹ ਯਾਰੀ ਦੋਸਤੀ ਦੀ ਕਸਮ ਚ ਐਸਾ ਫਸਦਾ ਹੈ ਬੱਚਾ ਬਾਅਦ ਜ਼ਿੰਦਗੀ ਚ ਦੁਬਾਰਾ ਨਿਕਲ ਨਹੀਂ ਸਕਦਾ ਜੇ ਤੁਹਾਡੇ ਕੋਲੇ ਐਦਾਂ ਦਾ ਕੋਈ ਆਫਰ ਆਉਂਦਾ ਹੈ ਤੁਸੀਂ ਆਪ ਤਾਂ ਬਚਣਾ ਹੀ ਹੈ ਆਪਣੇ ਟੀਚਰਜ਼ ਨੂੰ ਦੱਸੋ ਆਪਣੇ ਪੇਰੈਂਟਸ ਨੂੰ ਦੱਸੋ ਤਾਂ ਕਿ ਜਿਹੜੇ ਯਾਰੀ ਦੋਸਤੀ ਦੀਆਂ ਕਸਮਾਂ ਖਵਾ ਕੇ ਤੁਹਾਨੂੰ ਜਾਲ ਚ ਫਸਾ ਰਹੇ ਨੇ ਉਹਨਾਂ ਨੂੰ ਵੀ ਬਚਾ ਸਕੀਏ ਕੋਈ ਖਾਸ ਗੱਲ ਨਹੀਂ ਜੇ ਕੋਈ ਉਹ ਉਹ ਕਹਿੰਦੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ ਬਚਾਇਆ ਜਾ ਸਕਦਾ ਹਰ ਚੀਜ਼ ਦਾ ਹੱਲ ਹੈਗਾ ਸਮਾਜ ਦੇ ਵਿੱਚ ਸਨਮਾਨ ਦੀ ਜ਼ਿੰਦਗੀ ਔਰ ਅਜੇ ਤਾਂ ਤੁਸੀਂ ਬਹੁਤ ਪੜ੍ਹਾਈ ਕਰਨੀ ਆ ਉੱਚੀਆਂ ਪਦਵੀਆਂ ਤੇ ਜਾਣਾ ਸੋ ਅੱਜ ਹੀ ਇਹ ਮਨ ਦੇ ਵਿੱਚ ਇਹ ਸੰਕਲਪ ਕਰਕੇ ਜਾਇਓ ਕਿ ਅਸੀਂ ਆਪ ਤਾਂ ਬਚਣੀ ਬਚਣਾ ਅਸੀਂ ਨਾਲ ਦੇਆਂ ਨੂੰ ਵੀ ਬਚਾਉਣਾ ਉਹਦੇ ਪੇਰੈਂਟਸ ਨੂੰ ਦੱਸੋ ਜਾਂ ਟੀਚਰਾਂ ਨੂੰ ਦੱਸੋ ਕਿ ਜੀ ਆ ਇੱਥੇ ਇਦਾਂ ਹੋ ਰਿਹਾ ਤਾਂ ਕਿ ਉਹਨੂੰ ਉਸੇ ਸਟੇਜ ਤੇ ਖਤਮ ਕੀਤਾ ਜਾ ਸਕੇ ਕਹਿੰਦੇ ਆ ਨਾ ਕੈਂਸਰ ਪਹਿਲੀ ਸਟੇਜ ਤੇ ਪਤਾ ਲੱਗ ਜੇ ਉਹਦਾ ਇਲਾਜ ਹੋ ਜਾਂਦਾ ਜੇ ਤੀਜੀ ਚੌਥੀ ਸਟੇਜ ਤੇ ਪਤਾ ਲੱਗੇ ਤਾਂ ਉਹਦਾ ਕੋਈ ਇਲਾਜ ਨਹੀਂ ਹੁੰਦਾ ਸੋ ਇਹਨੂੰ ਪਹਿਲੀ ਸਟੇਜ ਤੇ ਹੀ ਖਤਮ ਕਰ ਲਈਏ ਤਾਂ ਇਹ ਆਪਣੇ ਸਮਾਜ ਲਈ ਇੱਕ ਸਿਹਤਮੰਦ ਸਮਾਜ ਲਈ ਬਹੁਤ ਜ਼ਰੂਰੀ ਹੋਊਗਾ ਪੰਜਾਬ ਦੇ ਵਿੱਚ ਅਸੀਂ ਜੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ ਹੈ ਗਵਰਨਰ ਸਾਹਿਬ ਵੀ ਉਹਦੇ ਵਿੱਚ ਜਾਂਦੇ ਰਹਿੰਦੇ ਆ ਸੋ ਅੱਜ ਅਸੀਂ ਪੰਜਾਬ ਦੇ ਵਿੱਚ ਜੋ ਜੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ ਉਹਦਾ ਬਹੁਤ ਵੱਡਾ ਅਸਰ ਪੈ ਰਿਹਾ ਹੈ ਔਰ ਜਿਹੜੇ ਨਸ਼ਾ ਤਸਕਰ ਸੀ ਜਿਹੜੇ ਵੇਚਦੇ ਸੀ ਉਹ ਜਦੋਂ ਪੁਲਿਸ ਜਾਂਦੀ ਹੈ ਪਿੰਡ ਚੋਂ ਆਪਣੇ ਘਰਾਂ ਨੂੰ ਜਿੰਦੇ ਲਾ ਕੇ ਭੱਜ ਜਾਂਦੇ ਆ ਤੇ ਅਸੀਂ ਉਹਨਾਂ ਘਰਾਂ ਦੀ ਵੀਡੀਓ ਬਣਾ ਲੈਨੇ ਆ ਜਿਹੜੇ ਭੱਜ ਗਏ ਦਾ ਮਤਲਬ ਉਹਨਾਂ ਨੇ ਆਪ ਹੀ ਦੱਸਤਾ ਕਿ ਅਸੀਂ ਨਸ਼ਾ ਵੇਚਦੇ ਆ ਭੱਜਣ ਦੀ ਲੋੜ ਕੀ ਸੀ ਸੱਚੇ ਬੰਦੇ ਨੂੰ ਭੱਜਣ ਦੀ ਲੋੜ ਹੈ ਜੇ ਨਹੀਂ ਘਾਇ ਤਾਂ ਨਾ ਹੁੰਦਾ ਸੋ ਇਸ ਕਰਕੇ ਭਗਤ ਸਿੰਘ ਨੇ ਕਿਹਾ ਸੀ ਭਗਤ ਸਿੰਘ ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਲਾਈਨਾਂ ਨੇ ਕਿ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ ਤੋ ਇਨਕਲਾਬ ਲਿਖਾ ਜਾਤਾ ਹੈ ਸੋ ਜਦੋਂ ਇਨਕਲਾਬ ਆ ਜੇ ਜਦੋਂ ਕਿਸੇ ਗੱਲ ਦਾ ਇਨਕਲਾਬ ਆ ਜਾਇਆ ਨਸ਼ੇਮਪੁਰੂਦਿਨ ਇਨਕਲਾਬ ਅੱਜ ਮੈਨੂੰ ਚੰਡੀਗੜ੍ਹ ਦੇ ਵਿੱਚ ਨਜ਼ਰ ਆ ਰਿਹਾ ਹੈ ਗਵਰਨਰ ਸਾਹਿਬ ਦਾ ਬਹੁਤ ਧੰਨਵਾਦ ਹੈ ਇਹਨੇ ਸਕੂਲਾਂ ਦੇ ਬੱਚੇ ਇਕੱਠੇ ਕੀਤੇ ਮੈਨੂੰ ਪਤਾ ਹੈ ਤੁੱਪ ਉੱਪਰੋਂ ਜ਼ਿਆਦਾ ਮੈਂ ਜ਼ਿਆਦਾ ਨਹੀਂ ਬੋਲੂੰਗਾ ਪਰ ਇਹਨਾ ਮੈਨੂੰ ਪਤਾ ਹੈ ਕਿ ਅੱਜ ਜੋ ਤੁਸੀਂ ਸੰਕਲਪ ਲੈ ਕੇ ਜਾਓਗੇ ਤੁਹਾਡੇ ਸੀਨੀਅਰ ਬੈਠੇ ਨੇ ਤੁਹਾਡੇ ਟੀਚਰ ਬੈਠੇ ਨੇ ਤੁਹਾਡੇ ਕੋਚ ਬੈਠੇ ਨੇ ਤੁਹਾਡੇ ਮੈਂਟਰ ਬੈਠੇ ਨੇ ਤੁਸੀਂ ਜਦੋਂ ਅੱਜ ਉਹਨਾਂ ਨਾਲ ਸਵਾਲ ਕਰੋਗੇ ਕਿ ਹਾਂਜੀ ਇਹਦੇ ਵਿੱਚ ਅਸੀਂ ਕੀ ਕਰ ਸਕਦੇ ਆਂ ਤਾਂ ਇੱਕ ਲਹਿਰ ਲੋਕ ਲਹਿਰ ਪੈਦਾ ਹੋਊਗੀ ਇਸ ਕਰਕੇ ਆਓ ਇਕੱਠੇ ਹੋ ਕੇ ਆਪਾਂ ਆਪਣੇ ਸਮਾਜ ਨੂੰ ਨਰਵਾ ਸਮਾਜ ਬਣਾਈਏ ਤੁਸੀਂ ਕਿਸੇ ਨਸ਼ੇ ਕਰਨ ਵਾਲੇ ਗੀਤਾਂ ਦੇ ਸਿੰਗਰ ਨੂੰ ਵੀ ਰੋਲ ਮਾਡਲ ਨਾ ਬਣਾਓ ਜਿਹੜਾ ਨਸ਼ੇ ਦੇ ਪ੍ਰੋਮੋਸ਼ਨ ਤੇ ਗੀਤ ਗਾਉਂਦਾ ਉਹਨੂੰ ਵੀ ਰੋਲ ਮਾਡਲ ਨਾ ਬਣਾਓ ਰੋਲ ਮਾਡਲ ਬਣਾਉਣਾ ਮਿਲਖਾ ਸਿੰਘ ਨੂੰ ਬਣਾਓ ਰੋਲ ਮਾਡਲ ਬਣਾਉਣਾ ਹਰਮਨਪ੍ਰੀਤ ਕੌਰ ਜਿਹੜੀ ਇੰਡੀਅਨ ਕ੍ਰਿਕਟ ਟੀਮ ਦੀ ਕੈਪਟਨ ਹੈ ਮੋਗੇ ਤੋਂ ਹੈ ਰੋਲ ਮਾਡਲ ਬਣਾਣਾ ਉਹਨਾਂ ਨੂੰ ਬਣਾਓ ਰੋਲ ਮਾਡਲ ਬਣਾਉਣਾ ਹਰਮਨਪ੍ਰੀਤ ਸਿੰਘ ਜਿਹੜਾ ਇੰਡੀਅਨ ਹਾਕੀ ਟੀਮ ਦਾ ਕੈਪਟਨ ਹੈ ਸ਼ਮਸ਼ੇਰ ਗੁਰਜੰਟ ਹਰਮਨਪ੍ਰੀਤ ਭਾਰਤ ਦੀ ਹਾਕੀ ਟੀਮ ਚ 11 ਚੋਂ 9 ਪਲੇਅਰ ਪੰਜਾਬ ਦੇ ਨੇ ਜਿਸ ਤਰ੍ਹਾਂ ਸੰਧੂ ਸਾਹਿਬ ਨੇ ਕਿਹਾ ਸੀ ਤਾਂ ਮੈਡਲ ਜਿੱਤਣ ਵਾਲੇ ਆ ਅਸੀਂ ਫੌਜਾਂ ਚ ਭਰਤੀ ਹੋਣ ਲਈ ਮਸ਼ਹੂਰ ਆ ਅਸੀਂ ਜਰਨੈਲਾਂ ਲਈ ਮਸ਼ਹੂਰ ਆ ਅਸੀਂ ਕਰਨੇਲਾਂ ਲਈ ਮਸ਼ਹੂਰ ਆ ਅਸੀਂ ਕੁਸ਼ਤੀਆਂ ਲਈ ਮਸ਼ਹੂਰ ਆ ਕਬੱਡੀਆਂ ਲਈ ਮਸ਼ਹੂਰ ਆ ਭੰਗੜੇ ਲਈ ਮਸ਼ਹੂਰ ਆ ਪਰ ਸਾਡੀ ਮਸ਼ਹੂਰੀ ਉਹ ਕਿਤੇ ਫਿੱਕੀ ਪੈ ਗਈ ਸੀ ਭਾਰਤ ਹੈ ਬਾਗਮੁੰਦਰੀ ਵਿੱਚ ਨਾਗ ਪੰਜਾਬ ਦਾ ਜੇ ਪੰਜਾਬ ਜੇ ਮੁੰਦਰੀ ਦੇ ਵਿੱਚ ਨਾਗ ਫਿੱਕਾ ਹੋਵੇ ਮੁੰਦਰੀ ਦੀ ਕੋਈ ਵੈਲਿਊ ਨਹੀਂ ਰਹਿੰਦੀ ਇਸ ਨਗ ਨਾਗ ਦੀ ਆਪਾਂ ਚਮਕ ਫਿੱਕੀ ਨਹੀਂ ਪੈਣ ਦੇਣੀ ਇਸ ਨਗਰ ਨੂੰ ਨਾ ਹੋਰ ਚਮਕਾਉਣਾ ਪੰਜਾਬ ਚਮਕੂਗਾ ਹਰਿਆਣਾ ਚਮਕੂਗਾ ਚੰਡੀਗੜ ਚਮਕੂਗਾ ਤਾਂ ਦੇਸ਼ ਚਮਕੂਗਾ ਕਿਉਂਕਿ ਆਜ਼ਾਦੀ ਵੇਲੇ ਵੀ ਸਭ ਤੋਂ ਪਹਿਲਾਂ ਲੀਡ ਜਿਹੜੀ ਹੈ ਉਹ ਪੰਜਾਬ ਦੇ ਉਹ ਪੰਜਾਬ ਇਕੱਠਾ ਹੀ ਹੁੰਦਾ ਸੀ ਹਰਿਆਣਾ ਨਾਲ ਉਹ ਪੰਜਾਬ ਦੇ ਯੋਧਿਆਂ ਨੇ ਲਈ ਸੀ ਸਾਡੇ ਕੋਲੇ ਭਗਤ ਸਿੰਘ ਸ਼ਹੀਦ ਆਜ਼ਮ ਭਗਤ ਸਿੰਘ ਸ਼ਹੀਦ ਕ tartar ਸਿੰਘ ਸਰਾਬਾ ਰਾਜਗੁਰੂ ਸੁਖਦੇਵ ਲਾਲਾ ਲਾਜਪਤਰਾਏ ਮਦਨ ਲਾਲ ਢੀਂਗਰਾ ਵਰਗੀਆਂ ਐਗਜ਼ਾਮਪਲਾਂ ਪਈਆਂ ਸਾਡੇ ਕੋਲੇ ਗੁਰੂ ਨਾਨਕ ਸਾਹਿਬ ਦਾ ਫਲਸਫਾ ਪਿਆ ਸਾਡੇ ਕੋਲੇ ਰਿਸ਼ੀਆਂ ਮੁੰਨੀਆਂ ਦੇ ਵੇਦ ਕੁਰਾਨ ਵੇਦ ਗ੍ਰੰਥ ਪਏ ਨੇ ਸਾਡੇ ਕੋਲੇ ਸਿੱਖਣ ਨੂੰ ਬਹੁਤ ਕੁਝ ਹੈ ਖਜ਼ਾਨਾ ਸਾਡੇ ਕੋਲੇ ਬੜਾ ਵੱਡਾ ਹੈ ਪੂਰੀ ਦੁਨੀਆ ਕੋਲੇ ਇੰਦਾ ਦਾ ਖਜ਼ਾਨਾ ਸ਼ਬਦਾਂ ਦਾ ਹੋਵੇ ਭਾਵੇਂ ਭਾਵੇਂ ਸਾਡੂੰ ਸਾਡੇ ਜਿਹੜੇ ਰੋਲ ਮਾਡਲ ਨੇ ਉਹਨਾਂ ਦਾ ਹੋਵੇ ਸੋ ਮੈਂ ਅਖੀਰ ਦੇ ਵਿੱਚ ਇਹੀ ਕਹੂੰਗਾ ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਨੇ ਕਿਹਾ ਇਸ਼ਕ ਕਰਨਾ ਸਭ ਕਾ ਪਦੈਸ਼ੀ ਹੱਕ ਹੈ ਇਸ਼ਕ ਕਰਨਾ ਸਭ ਕਾ ਪਦੈਸ਼ੀ ਹੱਕ ਹੈ ਕਿਉਂ ਨਾ ਇਸ ਵਾਰ ਵਤਨ ਕੀ ਸਰਜ਼ਮੀ ਕੋ ਮਹਿਬੂਬ ਬਣਾ ਲਿਆ ਜਾਏ ਸੋ ਦੋਸਤੋ ਜੇ ਦੇਸ਼ ਦੀ ਧਰਤੀ ਨੂੰ ਪਿਆਰ ਕਰੀਏ ਪਿਆਰੇ ਪਿਆਰੇ ਬੱਚੇ ਸਕੂਲਾਂ ਦੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਸ਼ਿਕਾਰ ਹੋਣ ਦੇ ਚਾਂਸ ਜਿਆਦਾ ਰਹਿੰਦੇ ਆ ਕਿਉਂਕਿ ਯਾਰ ਦੋਸਤ ਬੈਠੇ ਆ ਯਾਰੀ ਦੋਸਤੀ ਦੀ ਕਸਮ ਯਾਰ ਤੂੰ ਇੱਕ ਵਾਰੀ ਨਸ਼ਾ ਕਰਕੇ ਦੇਖ ਲਾ ਤੈਨੂੰ ਯਾਰੀ ਦੋਸਤੀ ਦੀ ਕਸਮ ਉਹ ਯਾਰੀ ਦੋਸਤੀ ਦੀ ਕਸਮ ਚ ਐਸਾ ਫਸਦਾ ਹੈ ਬੱਚਾ ਬਾਅਦ ਜ਼ਿੰਦਗੀ ਚ ਦੁਬਾਰਾ ਨਿਕਲ ਨਹੀਂ ਸਕਦਾ ਜੇ ਤੁਹਾਡੇ ਕੋਲੇ ਐਦਾਂ ਦਾ ਕੋਈ ਆਫਰ ਆਉਂਦਾ ਹੈ ਤੁਸੀਂ ਆਪ ਤਾਂ ਬਚਣਾ ਹੀ ਹੈ ਆਪਣੇ ਟੀਚਰਜ਼ ਨੂੰ ਦੱਸੋ ਆਪਣੇ ਪੇਰੈਂਟਸ ਨੂੰ ਦੱਸੋ ਤਾਂ ਕਿ ਜਿਹੜੇ ਯਾਰੀ ਦੋਸਤੀ ਦੀਆਂ ਕਸਮਾਂ ਖਵਾ ਕੇ ਤੁਹਾਨੂੰ ਜਾਲ ਚ ਫਸਾ ਰਹੇ ਨੇ ਉਹਨਾਂ ਨੂੰ ਵੀ ਬਚਾ ਸਕੀਏ ਕੋਈ ਖਾਸ ਗੱਲ ਨਹੀਂ ਜੇ ਕੋਈ ਉਹ ਕਹਿੰਦੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ ਬਚਾਇਆ ਜਾ ਸਕਦਾ ਹਰ ਚੀਜ਼ ਦਾ ਹੱਲ ਹੈਗਾ ਸਮਾਜ ਦੇ ਵਿੱਚ ਸਨਮਾਨ ਦੀ ਜ਼ਿੰਦਗੀ ਔਰ ਅਜੇ ਤਾਂ ਤੁਸੀਂ ਬਹੁਤ ਪੜ੍ਹਾਈ ਕਰਨੀ ਆ ਉੱਚੀਆਂ ਪਦਵੀਆਂ ਤੇ ਜਾਣਾ ਸੋ ਅੱਜ ਇਹ ਮਨ ਦੇ ਵਿੱਚ ਇਹ ਸੰਕਲਪ ਕਰਕੇ ਜਾਇਓ ਕਿ ਅਸੀਂ ਆਪ ਤਾਂ ਬਚਣਾ ਹੀ ਬਚਣਾ ਹੈ ਅਸੀਂ ਨਾਲ ਦਿਆਂ ਨੂੰ ਵੀ ਬਚਾਉਣਾ ਹੈ ਉਹਦੇ ਪੇਰੈਂਟਸ ਨੂੰ ਦੱਸੋ ਜਾਂ ਟੀਚਰਾਂ ਨੂੰ ਦੱਸੋ ਕਿ ਜੀ ਆਪਰਾ ਕਬੱਡੀਆਂ ਲਈ ਮਸ਼ਹੂਰ ਆ ਭੰਗੜੇ ਲਈ ਮਸ਼ਹੂਰ ਆ ਪਰ ਸਾਡੀ ਮਸ਼ਹੂਰੀ ਉਹ ਕਿਤੇ ਫਿੱਕੀ ਪੈ ਗਈ ਸੀ ਭਾਰਤ ਹੈ ਬਾਗਮੁੰਦਰੀ ਵਿੱਚ ਨਾਗ ਪੰਜਾਬ ਦਾ ਜੇ ਪੰਜਾਬ ਜੇ ਮੁੰਦਰੀ ਦੇ ਵਿੱਚ ਨਾਗ ਫਿੱਕਾ ਹੋਵੇ ਮੁੰਦਰੀ ਦੀ ਕੋਈ ਵੈਲਿਊ ਨਹੀਂ ਰਹਿੰਦੀ ਇਸ ਨਗ ਦੀ ਆਪਾਂ ਚਮਕ ਫਿੱਕੀ ਨਹੀਂ ਪੈਣ ਦੇਣੀ ਇਸ ਨਗਰ ਨੂੰ ਨਾ ਹੋਰ ਚਮਕਾਉਣਾ ਪੰਜਾਬ ਚਮਕੂਗਾ ਹਰਿਆਣਾ ਚਮਕੂਗਾ ਚੰਡੀਗੜ ਚਮਕੂਗਾ ਤਾਂ ਦੇਸ਼ ਚਮਕੂਗਾ ਕਿਉਂਕਿ ਆਜ਼ਾਦੀ ਵੇਲੇ ਵੀ ਸਭ ਤੋਂ ਪਹਿਲਾਂ ਲੀਡ ਜਿਹੜੀ ਹੈ ਉਹ ਪੰਜਾਬ ਦੇ ਉਦੋਂ ਪੰਜਾਬ ਇਕੱਠਾ ਹੀ ਹੁੰਦਾ ਸੀ ਹਰਿਆਣਾ ਨਾਲ ਉਹ ਪੰਜਾਬ ਦੇ ਯੋਧਿਆਂ ਨੇ ਲਈ ਸੀ ਸਾਡੇ ਕੋਲੇ ਭਗਤ ਸਿੰਘ ਸ਼ਹੀਦ ਆਜ਼ਮ ਭਗਤ ਸਿੰਘ ਸ਼ਹੀਦ ਕਤਾਰ ਸਿੰਘ ਸਰਾਭਾ ਰਾਜਗੁਰੂ ਸੁਖਦੇਵ ਲਾਲਾ ਲਾਜਪਤਰਾਏ ਮਦਨ ਲਾਲਟੀ ਈਂਗਰਾ ਵਰਗੀਆਂ ਐਗਜ਼ੈਂਪਲਾਂ ਪਈਆਂ ਸਾਡੇ ਕੋਲੇ ਗੁਰੂ ਨਾਨਕ ਸਾਹਿਬ ਦਾ ਫਲਸਫਾ ਪਿਆ ਸਾਡੇ ਕੋਲੇ ਰਿਸ਼ੀਆਂ ਮੁੰਨੀਆਂ ਦੇ ਵੇਦ ਕੁਰਾਨ ਵੇਦ ਗ੍ਰੰਥ ਪਏ ਨੇ ਸਾਡੇ ਕੋਲੇ ਸਿੱਖਣ ਨੂੰ ਬਹੁਤ ਕੁਝ ਹੈ ਖਜ਼ਾਨਾ ਸਾਡੇ ਕੋਲੇ ਬੜਾ ਵੱਡਾ ਹੈ ਪੂਰੀ ਦੁਨੀਆ ਕੋਲੇ ਇੰਦਾ ਦਾ ਖਜ਼ਾਨਾ ਸ਼ਬਦਾਂ ਦਾ ਹੋਵੇ ਭਾਵੇਂ ਭਾਵੇਂ ਸਾਡੂ ਸਾਡੇ ਜਿਹੜੇ ਰੋਲ ਮਾਡਲ ਨੇ ਉਹਨਾਂ ਦਾ ਹੋਵੇ ਸੋ ਮੈਂ ਅਖੀਰ ਦੇ ਵਿੱਚ ਇਹੀ ਕਹੂੰਗਾ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਕਿਹਾ ਇਸ਼ਕ ਕਰਨਾ ਸਭ ਦਾ ਪਦੈਸ਼ੀ ਹੱਕ ਹੈ ਇਸ਼ਕ ਕਰਨਾ ਸਭ ਦਾ ਪਦੈਸ਼ੀ ਹੱਕ ਹੈ ਕਿਉਂ ਨਾ ਇਸ ਵਾਰ ਵਤਨ ਦੀ ਸਰਜ਼ਮੀ ਨੂੰ ਮਹਿਬੂਬ ਬਣਾ ਲਿਆ ਜਾਏ ਸੋ ਦੋਸਤੋ ਜੇ ਦੇਸ਼ ਦੀ ਧਰਤੀ ਨੂੰ ਪਿਆਰ ਕਰੀਏ ਤਾਂ ਫਿਰ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਨਰੋਏ ਔਰ ਤਕੜੇ ਔਰ ਸੇਤਮੰਦ ਪੰਜਾਬ ਸਿਹਤਮੰਦ ਹਰਿਆਣਾ ਸਿਹਤਮੰਦ ਚੰਡੀਗੜ੍ਹ ਦੀ ਸਿਰਜਣਾ ਕਰੀਏ ਤਾਂ ਭਾਰਤ ਪੂਰਾ ਸਿਹਤਮੰਦ ਹੋ ਜਾਊਗਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਲੋਕਾਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲਾਂਗੇ ਲੇਕਿਨ ਇਸ ਪੰਜਾਬੀ ਦਿਲ ਨੇ ਕਹਾ ਹੈ ਮਿਲਤੇ ਰਹੇ ਤਾਂ ਜਿੰਦਾ ਰਹਾਂਗੇ ਜਦੋਂ ਮਰਜੀ ਮਿਲ ਲਿਓ ਜਦੋਂ ਮਰਜੀ ਕੋਈ ਗਾਈਡੈਂਸ ਜੇ ਤੀਜੀ ਚੌਥੀ ਸਟੇਜ ਤੇ ਪਤਾ ਲੱਗੇ ਤਾਂ ਉਹਦਾ ਕੋਈ ਇਲਾਜ ਨਹੀਂ ਹੁੰਦਾ ਸੋ ਇਹਨੂੰ ਪਹਿਲੀ ਸਟੇਜ ਤੇ ਹੀ ਖਤਮ ਕਰ ਲਈਏ ਤਾਂ ਇਹ ਆਪਣੇ ਸਮਾਜ ਲਈ ਇੱਕ ਸਿਹਤਮੰਦ ਸਮਾਜ ਲਈ ਬਹੁਤ ਜ਼ਰੂਰੀ ਹੋਊਗਾ ਪੰਜਾਬ ਦੇ ਵਿੱਚ ਅਸੀਂ ਜੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ ਗਵਰਨਰ ਸਾਹਿਬ ਵੀ ਉਹਦੇ ਵਿੱਚ ਜਾਂਦੇ ਰਹਿੰਦੇ ਆ ਸੋ ਅੱਜ ਅਸੀਂ ਪੰਜਾਬ ਦੇ ਵਿੱਚ ਜੋ ਜੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ ਉਹਦਾ ਬਹੁਤ ਵੱਡਾ ਅਸਰ ਪੈ ਰਿਹਾ ਔਰ ਜਿਹੜੇ ਨਸ਼ਾ ਤਸਕਰ ਸੀ ਜਿਹੜੇ ਵੇਚਦੇ ਸੀ ਉਹ ਜਦੋਂ ਪੁਲਿਸ ਜਾਂਦੀ ਹੈ ਪਿੰਡ ਚੋਂ ਆਪਣੇ ਘਰਾਂ ਨੂੰ ਜਿੰਦੇ ਲਾ ਕੇ ਭੱਜ ਜਾਂਦੇ ਆ ਤੇ ਅਸੀਂ ਉਹਨਾਂ ਘਰਾਂ ਦੀ ਵੀਡੀਓ ਬਣਾ ਲੈਨੇ ਆ ਜਿਹੜੇ ਭੱਜ ਗਏ ਦਾ ਮਤਲਬ ਉਹਨਾਂ ਨੇ ਆਪ ਹੀ ਦੱਸਤਾ ਕਿ ਅਸੀਂ ਨਸ਼ਾ ਵੇਚਦੇ ਆ ਭੱਜਣ ਦੀ ਲੋੜ ਕੀ ਸੀ ਸੱਚੇ ਬੰਦੇ ਨੂੰ ਭੱਜਣ ਦੀ ਲੋੜ ਐ ਜੇ ਨਹੀਂ ਗਾਇ ਤਾਂ ਤਾਂ ਹੁੰਦਾ ਸੋ ਇਸ ਕਰਕੇ ਪਗਤ ਸਿੰਘ ਨੇ ਕਿਹਾ ਸੀ ਪਗਤ ਸਿੰਘ ਸ਼ਹੀਦ ਆਜ਼ਮ ਪਗਤ ਸਿੰਘ ਦੀਆਂ ਲਾਈਨਾਂ ਨੇ ਕਿ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ ਤਾਂ ਇਨਕਲਾਬ ਲਿਖਾ ਜਾਤਾ ਹੈ ਸੋ ਜਦੋਂ ਇਨਕਲਾਬ ਆ ਜਾਏ ਜਦੋਂ ਕਿਸੇ ਗੱਲ ਦਾ ਇਨਕਲਾਬ ਆ ਜਾਇਆ ਨਸ਼ੀਮਪੁਰ ਦੀਨ ਇਨਕਲਾਬ ਆਜ ਮੈਨੂੰ ਚੰਡੀਗੜ੍ਹ ਦੇ ਵਿੱਚ ਨਜ਼ਰ ਆ ਰਿਹਾ ਹੈ ਗਵਰਨਰ ਸਾਹਿਬ ਦਾ ਬਹੁਤ ਧੰਨਵਾਦ ਹੈ ਇੰਨੇ ਸਕੂਲਾਂ ਦੇ ਬੱਚੇ ਇਕੱਠੇ ਕੀਤੇ ਆ ਮੈਨੂੰ ਪਤਾ ਧੁੱਪ ਉੱਪਰੋਂ ਜ਼ਿਆਦਾ ਮੈਂ ਜ਼ਿਆਦਾ ਨਹੀਂ ਬੋਲੂਗਾ ਪਰ ਇਹਨਾਂ ਮੈਨੂੰ ਪਤਾ ਹੈ ਕਿ ਅੱਜ ਜੋ ਤੁਸੀਂ ਸੰਕਲਪ ਲੈ ਕੇ ਜਾਓਗੇ ਤੁਹਾਡੇ ਸੀਨੀਅਰ ਬੈਠੇ ਨੇ ਤੁਹਾਡੇ ਟੀਚਰ ਬੈਠੇ ਨੇ ਤੁਹਾਡੇ ਕੋਚ ਬੈਠੇ ਨੇ ਤੁਹਾਡੇ ਮੈਂਟਰ ਬੈਠੇ ਨੇ ਤੁਸੀਂ ਜਦੋਂ ਅੱਜ ਉਹਨਾਂ ਨਾਲ ਸਵਾਲ ਕਰੋਗੇ ਕਿ ਹਾਂਜੀ ਇਹਦੇ ਵਿੱਚ ਅਸੀਂ ਕੀ ਕਰ ਸਕਦੇ ਆ ਤਾਂ ਇੱਕ ਲਹਿਰ ਲੋਕ ਲਹਿਰ ਪੈਦਾ ਹੋਊਗੀ ਇਸ ਕਰਕੇ ਆਓ ਇਕੱਠੇ ਹੋ ਕੇ ਆਪਾਂ ਆਪਣੇ ਸਮਾਜ ਨੂੰ ਨਰਵਾ ਸਮਾਜ ਬਣਾਈਏ ਤੁਸੀਂ ਕਿਸੇ ਨਸ਼ੇ ਕਰਨ ਵਾਲੇ ਗੀਤਾਂ ਦਾ ਸਿੰਗਰ ਨੂੰ ਵੀ ਰੋਲ ਮਾਡਲ ਨਾ ਬਣਾਓ ਜਿਹੜਾ ਨਸ਼ੇ ਦੇ ਪ੍ਰਮੋਸ਼ਨ ਤੇ ਗੀਤ ਗਾਉਂਦਾ ਉਹਨੂੰ ਵੀ ਰੋਲ ਮਾਡਲ ਨਾ ਬਣਾਓ ਰੋਲ ਮਾਡਲ ਬਣਾਉਣਾ ਮਿਲਖਾ ਸਿੰਘ ਨੂੰ ਬਣਾਓ ਰੋਲ ਮਾਡਲ ਬਣਾਉਣਾ ਹਰਮਨਪ੍ਰੀਤ